ਖਾਲਸਾ ਸਕੂਲ ਦਾ ਸਾਲਾਨਾ ਸਮਾਗਮ ਯਾਦਗਾਰ ਹੋ ਨਿਬੜਿਆ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕੀਤੀ ਇਨਾਮਾਂ ਦੀ ਵੰਡ। ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਪ੍ਰਬੰਧ ਅਧੀਨ ਚਲਦੀ ਇਲਾਕੇ ਦੀ ਸਭ ਤੋਂ ਪੁਰਾਣੀ ਵਿਦਿਅਕ ਸੰਸਥਾ S G S Khalsa senior secondary school ਦਾ ਸਾਲਾਨਾ ਸਮਾਗਮ ਯਾਦਗਾਰ ਹੋ ਨਿਬੜਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਸਿੱਖਿਆ ਮੰਤਰੀ ਤੇ ਹਲਕਾ ਵਿਧਾਨਕਾਰ ਸਰਦਾਰ ਹਰਜੋਤ ਸਿੰਘ ਬੈਂਸ ਆਏ। ਸਾਲਾਨਾ ਸਮਾਗਮ ਦੀ ਆਰੰਭਤਾ ਸ਼ਬਦ ਗਾਇਨ ਦੇ ਨਾਲ ਕੀਤੀ ਗਈ। ਉਸ ਤੋਂ ਬਾਅਦ ਸਕੂਲ ਦੇ ਪ੍ਰਿੰਸੀਪਲ ਪ੍ਰਿੰਸੀਪਲ ਸੁਖਪਾਲ ਕੌਰ ਵਾਲੀਆ ਨੇ ਸਕੂਲ ਦੀਆਂ ਸਾਲ ਭਰ ਦੀਆਂ ਪ੍ਰਾਪਤੀਆਂ ਦੱਸੀਆਂ। ਇਸ ਤੋਂ ਬਾਅਦ ਵਿੱਦਿਅਕ, ਧਾਰਮਿਕ, ਖੇਡਾਂ ਅਤੇ ਹੋਰ ਖੇਤਰਾਂ ਵਿੱਚ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਇਸ ਦੇ ਨਾਲ ਹੀ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਕਰਦੇ ਰੰਗਾਰੰਗ ਪ੍ਰੋਗਰਾਮ ਦੀ ਪੇਸ਼ਕਾਰੀ ਵੀ ਵਿਦਿਆਰਥੀਆਂ ਵੱਲੋਂ ਕੀਤੀ।
जय श्रीमान। परेड आपके निरीक्षण के लिए हाजिर श्रीमान। जय श्रीमान।
ਉਹ ਤੋਂ ਮੈਂ ਲਈ ਨਹੀਂ ਬਾਂਹ 'ਚ।
ਖਾ ਲੈਣਾ ਯਾਰ।
ਸੋ ਸਾਡਾ ਇਹ ਜਿਹੜਾ ਸਕੂਲ ਹੈ, ਮੈਂ ਦੱਸਣਾ ਚਾਹੁੰਦਾ ਕਿ ਸਾਡੀ ਇਹ ਜਿਹੜੀ ਸੰਸਥਾ ਹੈ ਲਗ
ਸ਼੍ਰੀ ਅਨੰਦਪੁਰ ਸਾਹਿਬ ਦੇ ਸਾਰੇ ਹੀ ਪਿਆਰੇ ਵਿਦਿਆਰਥੀ, ਇੱਥੋਂ ਦੇ ਸਟਾਫ, ਟੀਚਰਸ, ਟਰਸਟ ਦੇ ਸਾਰੇ ਮੈਂਬਰ, ਚੀਫ ਖਾਲਸਾ ਦੀਵਾਨ ਤੋਂ ਤੇ ਪ੍ਰਿੰਸੀਪਲ ਸਾਹਿਬ, ਨਾਲ ਹੀ ਜਿਨ੍ਹਾਂ ਜਿਨ੍ਹਾਂ ਮਾਤਾ ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਤੇ ਅਨੰਦਪੁਰ ਸਾਹਿਬ ਦੇ ਤੇ ਆਮ ਆਦਮੀ ਪਾਰਟੀ ਦੀ ਹੋਰ ਵੀ ਬਹੁਤ ਸਾਰੀ ਸ਼ਖਸੀਅਤਾਂ ਇੱਥੇ ਬੈਠੀਆਂ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਆਪ ਦੇ ਵਿੱਚ ਇੱਕ ਵਿਰਾਸਤ ਦਾ ਬਹੁਤ ਵੱਡਾ ਸਰਮਾਇਆ ਸੰਜੋਇਆ ਹੋਇਆ ਇਹ ਸਕੂਲ। ਅਠਾਰਾਂ ਸੌ ਚੁਰਾਨਵੇਂ, ਅਸੀਂ ਜਦੋਂ ਹਿਸਟਰੀ ਪੜ੍ਹਦੇ ਹਾਂ ਤਾਂ ਧਿਆਨ ਆਉਂਦਾ ਕਿ ਕਿੰਨੀ ਵੱਡੀ ਇਤਿਹਾਸਿਕ ਇਹ ਸੰਸਥਾਨ ਹੈ ਤੇ ਕਿੰਨੇ ਦਹਾਕਿਆਂ ਤੋਂ ਨਹੀਂ, ਹੁਣ ਤਾਂ ਸਦੀਆਂ ਹੋ ਗਈਆਂ, ਤੀਜੀ ਸਦੀ ਸ਼ੁਰੂ ਹੋ ਗਈ, ਤਾਂ ਸਦੀਆਂ ਤੋਂ ਇਹ ਮਹਾਨ ਧਰਤੀ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ, ਇਹ ਸੰਸਥਾਨ ਸਾਡੇ ਇਲਾਕੇ ਦੇ ਵਿੱਚ ਵਿੱਦਿਆ ਦਾ ਚਾਨਣ ਫੈਲਾ ਰਿਹਾ, ਕਿਉਂਕਿ ਸਿੱਖਿਆ ਤੇ ਵਿੱਦਿਆ ਦੀ ਜੋ ਮਹੱਤਤਾ ਹੈ, ਉਹ ਦੁਨੀਆ ਦੇ ਵਿੱਚ ਅਗਰ ਕੋਈ ਸਭ ਤੋਂ ਤਾਕਤਵਰ ਚੀਜ਼ ਹੈ, ਉਹ ਨਾ ਐਟਮ ਬੰਬ ਹੈ, ਨਾ ਕੋਈ ਹਥਿਆਰ ਹੈ। ਦੁਨੀਆ ਦੀ ਸਭ ਤੋਂ ਤਾਕਤਵਰ ਚੀਜ਼ ਵਿੱਦਿਆ ਹੈ, ਸਿੱਖਿਆ ਹੈ। ਇਸ ਕਰਕੇ ਇੱਥੇ ਸਿੱਖਿਆ ਵਿੱਦਿਆ ਦਾ ਚਾਨਣ ਬੱਚਿਆਂ ਲਈ, ਲੋੜਵੰਦ ਬੱਚਿਆਂ ਲਈ ਬਹੁਤ ਹੀ ਬਾਖੂਬੀ ਨਾਲ ਹੋ ਰਿਹਾ। ਮੈਂ ਆਉਂਦੇ ਹੋਏ ਦੇਖ ਰਿਹਾ ਸੀ ਤਾਂ ਆਪਣੇ ਆਪ ਦੇ ਵਿੱਚ ਇੱਕ ਵਿਰਾਸਤਮਈ ਇਮਾਰਤ ਹੈ। ਮੇਰੀ ਖੁਸ਼ਕਿਸਮਤੀ ਹੈ, ਮੇਰੇ ਗੁਰੂ ਦੀ ਮੇਰੇ ਤੇ ਕਿਰਪਾ ਹੈ ਕਿ ਮੈਨੂੰ ਸਿੱਖਿਆ ਵਰਗਾ ਪਾਵਨ ਮਹਿਕਮਾ ਮਿਲਿਆ। ਅਸੀਂ ਹਰ ਰੋਜ਼, ਹਰ ਦਿਨ ਇਸ ਮਹਿਕਮੇ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ, ਪੰਜਾਬ ਦੇ ਵਿੱਦਿਅਕ ਢਾਂਚੇ ਦੀ ਜਿਹੜੀ ਹਾਲ ਹੈ, ਜੋ ਬਹੁਤ ਹੀ ਖਸਤਾ ਸੀ, ਉਹ ਸੁਧਰ ਸਕੇ। ਪੰਜਾਬੀਆਂ ਦਾ, ਲੋਕਾਂ ਦਾ ਵਿਸ਼ਵਾਸ ਸਰਕਾਰੀ, ਕੋਈ ਵੀ ਦਸ ਸਕੂਲ ਚਲੇ ਜਾਓ ਸਰਕਾਰੀ, ਉਹਨਾਂ ਵਿੱਚੋਂ ਅੱਠ ਵਿੱਚ ਕੋਈ ਨਾ ਕੋਈ ਕੰਮ ਹੋ ਰਿਹਾ ਹੋਊਗਾ, ਕਿਤੇ ਚਾਰ ਦੀਵਾਰੀ, ਕਿਤੇ ਕਮਰਾ, ਕਿਤੇ ਬਾਥਰੂਮ, ਕਿਤੇ ਫਰਨੀਚਰ। ਅਠਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਕੋਈ ਨਾ ਕੋਈ ਕੰਮ ਚੱਲ ਰਿਹਾ। ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ ਚੱਲ ਰਹੀ ਹੈ। ਸਾਡੇ ਹਲਕੇ 'ਚ ਮੈਂ ਦੇਖ ਕੇ ਹੈਰਾਨ ਰਹਿ ਗਿਆ, ਉਹਨਾਂ ਪਿੰਡਾਂ 'ਚ, ਐਦਾਂ ਦੇ ਪਿੰਡਾਂ ਜਿੱਥੇ ਪੰਜਾਹ ਪੰਜਾਹ ਸੱਤਰ ਸੱਤਰ ਸਾਲ ਹੋ ਗਏ, ਜਦੋਂ ਦਾ ਸਕੂਲ ਬਣਿਆ ਉਦੋਂ ਦੀ ਚਾਰ ਦੀਵਾਰੀ ਨਹੀਂ ਸੀ, ਚਾਰ ਦੀਵਾਰੀ ਹੁਣ ਹੋ ਰਹੀ ਹੈ, ਕਮਰੇ ਹੁਣ ਬਣ ਰਹੇ। ਇਹ ਇੱਕ ਵੱਡਾ ਬਦਲਾਅ ਹੈ। ਅਸੀਂ ਇਸ ਇਲਾਕੇ ਨੂੰ ਐਜੂਕੇਸ਼ਨ ਹੱਬ ਬਣਾਉਣ ਦੀ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਹਾਂ। ਦੋ ਸਕੂਲ ਆਫ ਐਮੀਨੈਂਸ, ਨੰਗਲ ਤੇ ਕੀਰਤਪੁਰ ਸਾਹਿਬ, ਦੋਨੋਂ ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚੇ ਸਾਡੇ ਇਸ ਵਕਤ ਪੜ੍ਹ ਰਹੇ ਹੈ। ਬਿਲਡਿੰਗਾਂ ਦਾ ਕੰਮ ਬਹੁਤ ਜਲਦੀ ਸ਼ੁਰੂ ਹੋ ਜਾਣਾ ਹੈ, ਤਕਰੀਬਨ ਦਸ ਦਸ ਕਰੋੜ ਦੀ ਲਾਗਤ ਦੇ ਨਾਲ। ਕੀਰਤਪੁਰ ਸਾਹਿਬ ਸਕੂਲ ਦੇ ਤਾਂ ਬਾਰਾਂ ਕਰੋੜ ਤੋਂ ਵੀ ਉੱਤੇ ਇਹਦੇ ਵਿੱਚ ਉਹ ਬਿਲਡਿੰਗ ਬਣਨੀ ਹੈ ਸਾਰੀ। ਇਹ ਇਸ ਤੋਂ ਇਲਾਵਾ ਇੱਕ ਅਸੀਂ ਹੁਣੀ ਭੱਠਲ ਸਾਹਿਬ ਵੀ ਜ਼ਿਕਰ ਕਰ ਰਹੇ ਸੀ ਕਿ ਉਹ ਕੋਰਸਿਸ, ਇਦਾਂ ਦੀ ਪੜ੍ਹਾਈ ਜਿਨ੍ਹਾਂ ਦੇ ਨਾਲ ਇੱਕਦਮ ਹੀ ਨੌਕਰੀ ਮਿਲ ਸਕੇ, ਤਾਂ ਅਸੀਂ ਇੱਕ ਹੋਰ ਸਕੂਲ ਲੈ ਕੇ ਆ ਰਹੇ ਹਾਂ ਸਕੂਲ ਆਫ ਐਮੀਨੈਂਸ ਦੇ ਦੇ ਤਰਜ਼ ਤੇ, ਉਹ ਹੈ S O A L, Schools of Applied Learning। Punjab ਦੇ ਵਿੱਚ ਅਸੀਂ ਚਾਲੀ ਸਕੂਲਾਂ ਦੇ ਵਿੱਚ ਉਹ ਪਾਇਲਟ ਸ਼ੁਰੂ ਕੀਤਾ, ਜਿੱਥੇ ਚਾਰ ਨਵੇਂ ਕੋਰਸ, ਜਿਵੇਂ ਆਰਟਸ ਹੁੰਦੀ ਸੀ, ਮੈਡੀਕਲ, ਨਾਨ ਮੈਡੀਕਲ ਹੁੰਦਾ ਸੀ, ਕਮਰਸ ਹੁੰਦਾ ਸੀ, ਚਾਰ ਕੋਰਸ ਇਦਾਂ ਦੇ ਸ਼ੁਰੂ ਕੀਤੇ ਆ ਜਿਨ੍ਹਾਂ ਨੂੰ ਕਰਨ ਤੋਂ ਬਾਅਦ ਸਾਡੇ ਤੁਹਾਨੂੰ ਗਰੰਟੀ ਹੈ ਕਿ ਤੁਹਾਨੂੰ ਬਾਰ੍ਹਵੀਂ ਤੋਂ ਬਾਅਦ ਬੱਚੇ ਨੂੰ ਇਮੀਡੀਏਟਲੀ I T I ਤੇ ਈਵਨ ਡਿਪਲੋਮਾ ਹੋਲਡਰਸ ਤੋਂ ਵਧੀਆ ਨੌਕਰੀ ਮਿਲ ਸਕਦੀ ਹੈ। ਉਹ ਕੋਰਸਿਸ ਜੋ ਫਿਊਚਰ ਬੇਸ ਨੇ, ਉਹਦੇ ਲਈ ਅਸੀਂ ਜਿਹੜਾ ਕੁੜੀਆਂ ਦਾ ਸਕੂਲ ਅਨੰਦਪੁਰ ਸਾਹਿਬ ਹੈ, ਸਕੂਲ ਆਫ ਅਪਲਾਈਡ ਲਰਨਿੰਗ, ਐਦਾਂ ਹੀ ਆਦਰਸ਼ ਸਕੂਲ ਲੋਧੀਪੁਰ ਨੂੰ ਅਸੀਂ ਇੱਕ ਰੋਲ ਮਾਡਲ ਸਕੂਲ ਬਣਾ ਰਹੇ ਹਾਂ, ਸਕੂਲ ਆਫ ਬ੍ਰਿਲੀਅੰਸ ਦੇ ਵਿੱਚ ਇਸ ਨੂੰ ਤਬਦੀਲ ਕਰਨ ਜਾ ਰਹੇ ਹਾਂ।
ਬਹੁਤ ਜਲਦੀ ਉੱਥੇ ਪਾਸ ਹੋ ਚੁੱਕਿਆ। ਕਿ ਇੱਥੇ ਵੀ ਇਸ ਸਕੂਲ ਦੇ ਵਿੱਚ ਵੀ ਹਾਕੀ ਦਾ ਮੈਦਾਨ, ਹਾਕੀ ਦੇ ਬਹੁਤ ਨਾਲ ਹੀ ਚਰਨ ਗੰਗਾ ਸਟੇਡੀਅਮ 'ਚ ਵੀ ਹਾਕੀ ਬਹੁਤ ਵਧੀਆ ਖੇਡੀ ਜਾਂਦੀ ਹੈ, ਪਰ ਸਾਡੀ ਤਰਾਸਦੀ ਸੀ, ਸਾਡੇ ਹਲਕੇ 'ਚ ਤੇ ਸਾਡੇ ਜ਼ਿਲ੍ਹੇ 'ਚ ਇੱਕ ਵੀ ਹਾਕੀ ਦੀ ਐਸਟ੍ਰੋਟਰਫ ਨਹੀਂ ਸੀ, not even single one. ਸੋ ਸਾਡੇ ਜ਼ਿਲ੍ਹੇ ਦੀ, ਸਾਡੇ ਹਲਕੇ ਦੀ ਜਿਹੜੀ ਪਹਿਲੀ ਐਸਟ੍ਰੋਟਰਫ ਹੈ, ਉਹ ਆਦਰਸ਼ ਸਕੂਲ ਲੋਧੀਪੁਰ ਦੇ ਵਿੱਚ ਬਣਨ ਜਾ ਰਹੀ ਹੈ ਡੇਢ ਕਰੋੜ ਦੀ ਲਾਗਤ ਦੇ ਨਾਲ। ਇਹ ਇਸ ਦੇ ਨਾਲ ਹੀ ਕੋਈ ਵੀ ਸ਼ੂਟਿੰਗ ਰੇਂਜ ਕੋਈ ਵੀ ਸ਼ੂਟਿੰਗ ਰੇਂਜ ਸਾਡੇ ਹਲਕੇ 'ਚ ਨਹੀਂ ਹੈ। ਅੱਜ ਸਾਡੇ ਬੱਚੇ ਪਲੇਅਰਸ ਸ਼ੂਟਿੰਗ ਦੇ ਗੇਮ ਦੇ ਵਿੱਚ ਮੈਡਲ ਜਿੱਤਦੇ ਨੇ, ਨਾਮ ਆਉਂਦਾ। ਅਸੀਂ ਸੋਚਦੇ ਹਾਂ ਕਿਵੇਂ ਇਸ ਧਰਤੀ ਦਾ ਨਾਮ ਆਊਗਾ ਜਦੋਂ ਕੋਈ ਰੇਂਜ ਹੀ ਹੈ ਨਹੀਂ। ਤਾਂ ਪਹਿਲੀ ਹਲਕੇ ਦੀ ਪਹਿਲੀ ਜਿਹੜੀ ਸ਼ੂਟਿੰਗ ਰੇਂਜ ਹੈ, ਉਹ ਵੀ ਆਦਰਸ਼ ਸਕੂਲ ਲੋਧੀਪੁਰ ਦੇ ਵਿੱਚ ਖੋਲ੍ਹਣ ਜਾ ਰਹੇ ਹਾਂ ਅਸੀਂ। ਡੇਢ ਦੋ ਮਹੀਨੇ 'ਚ ਹੀ ਉਸ ਦਾ ਕੰਮ ਹੋ ਜਾਊਗਾ। ਉਸ ਤੋਂ ਬਾਅਦ ਸਾਡੇ ਬੱਚੇ ਤੇ ਇਹ ਫੈਸਿਲਿਟੀਜ਼ ਕਿਤੇ ਹੋਰ ਨਹੀਂ। ਦੋਨੋਂ ਸਕੂਲਾਂ ਦੇ ਵਿੱਚ, ਅਨੰਦਪੁਰ ਸਾਹਿਬ ਤੇ ਨੰਗਲ, ਦੋਨੋਂ ਕੁੜੀਆਂ ਦੇ ਸਕੂਲਾਂ ਦੇ ਵਿੱਚ ਅਸੀਂ ਬੱਸ ਸਰਵਿਸ ਸ਼ੁਰੂ ਕਰ ਚੁੱਕੇ ਹਾਂ। ਤੁਸੀਂ ਜਾ ਕੇ ਦੇਖ ਸਕਦੇ ਹੋ। ਠੀਕ ਉਸੇ ਤਰੀਕੇ ਦੀ ਪ੍ਰਾਈਵੇਟ ਪੀਲੇ ਰੰਗ ਦੀ ਬੱਸ, ਜਿਹਦੇ ਵਿੱਚ ਸਿਰਫ ਦੋ ਸੌ ਰੁਪਇਆ ਦੇਣਾ ਹੈ ਬੱਚੇ ਨੇ, ਬਾਕੀ ਸਾਰਾ ਹਜ਼ਾਰ ਰੁਪਇਆ, ਬਾਰਾਂ ਸੌ ਰੁਪਇਆ ਇੱਕ ਬੱਚੇ ਦਾ ਜਿਹੜਾ ਟਰਾਂਸਪੋਰਟ ਦਾ ਖਰਚਾ, ਦੋ ਸੌ ਰੁਪਇਆ ਅਸੀਂ ਬੱਚੇ ਤੋਂ ਲੈਂਦੇ ਹਾਂ ਤੇ ਉਹਨਾਂ ਨੂੰ ਉੱਥੋਂ ਉਹ ਆਉਂਦੇ ਆ ਸਕੂਲ ਤੇ। ਇੱਦਾਂ ਹੀ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ, ਅੱਜ ਪੰਜਾਬ ਦੇ ਜਿੰਨੇ ਵੀ ਪੰਜ ਸੌ ਤੋਂ ਵੱਧ ਜਿੱਥੇ ਬੱਚੇ ਪੜ੍ਹਦੇ ਆ, ਸੀਨੀਅਰ ਸੈਕੰਡਰੀ ਸਕੂਲ ਹੈ, ਸਾਰਿਆਂ ਦੇ ਵਿੱਚ ਦੋ ਦੋ ਸਿਕਿਉਰਿਟੀ ਗਾਰਡ ਤਾਇਨਾਤ ਹੋ ਚੁੱਕੇ ਨੇ, ਕੈਂਪਸ ਮੈਨੇਜਰ, ਸਫਾਈ ਫੰਡ, ਇਹ ਸਭ ਕੁਝ ਕਰ ਰਹੇ। ਉੱਦਾਂ ਹੀ ਇਹ ਵੀ ਇੱਕ ਏਡਡ ਸਕੂਲ ਹੈ ਜੋ ਪੰਜਾਬ ਦੀ ਇੱਕ ਮਹਾਨ ਸੰਸਥਾ ਚੀਫ ਖਾਲਸਾ ਦੀਵਾਨ ਉਹ ਚਲਾਉਂਦੀ ਹੈ। ਤਾਂ ਮੈਂ ਭੱਠਲ ਸਾਹਿਬ ਤੋਂ, ਪ੍ਰਿੰਸੀਪਲ ਸਾਹਿਬ ਤੋਂ ਪੁੱਛ ਰਿਹਾ ਸੀ ਕੀ ਕੀ ਡਿਮਾਂਡਸ ਹੈ, ਤੇ ਮੈਂ ਇੱਥੇ ਬੈਠੇ ਬੈਠੇ ਨੇ ਮੇਰੀ ਗੱਲ ਜੋ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਇੰਦਰਬੀਰ ਨਿੱਜਰ ਜੀ ਨਾਲ, ਮੈਂ ਉਹਨਾਂ ਨਾਲ ਵੀ ਗੱਲ ਕਰ ਰਿਹਾ। ਮੈਂ ਕਿਹਾ ਇਹ ਨਾ ਹੋਵੇ ਮੈਂ ਸਟੇਜ ਤੋਂ ਜਾ ਕੇ ਅਨਾਉਂਸ ਕਰਦਾ ਤੇ ਤੁਸੀਂ ਮੁੜ ਕੇ ਕੁਝ ਕਰੋ ਨਾ, ਕਿਉਂਕਿ ਅਸੀਂ ਸਾਂਝੇ ਤੌਰ ਤੇ ਮੈਂ ਆਪਣਾ ਵੀ ਤਾਂ ਉਹਨਾਂ ਨਾਲ ਮੇਰੀ ਗੱਲ ਹੋਈ ਹੈ, ਜਿਹੜੀ ਪੁਰਾਣੀ ਬਿਲਡਿੰਗ ਹੈ ਅਸੀਂ ਉਸ ਨੂੰ ਪ੍ਰੀਜ਼ਰਵ ਕਰਕੇ ਇੱਥੇ ਇੱਕ ਨਵੀਂ ਡੋਰਮੋਟਰੀ ਵੀ ਬਣਾਵਾਂਗੇ। ਕਹਿੰਦੇ ਜਿੰਨੇ ਵੀ ਚੀਫ ਖਾਲਸਾ ਸਾਹਿਬ ਦੀ ਧਰਤੀ ਤੇ ਲੱਗਿਆ ਹੋਊਗਾ, ਤਾਂ ਇੱਕ ਇੱਥੇ ਜਿਹੜੀ ਹੈ ਡੋਰਮੈਟਰੀ ਜਿਹੜੀ ਹੈ, ਹੋਸਟਲ ਹੈ, ਉਹ ਇਸ ਸਕੂਲ ਦੇ ਵਿੱਚ ਕੋਲੇ ਜਗ੍ਹਾ ਉਹ। ਪਲੱਸ ਸੈਕਿੰਡ ਅਸੀਂ ਕੋਲ ਇੱਥੇ ਗਰਾਊਂਡ ਹੈ, ਤਾਂ ਇੱਥੇ ਡੈਫੀਨੇਟਲੀ ਚੀਫ ਖਾਲਸਾ ਦੀਵਾਨ ਦੇ ਸਹਿਯੋਗ ਦੇ ਨਾਲ ਹੀ ਪਲੱਸ ਸਿੱਖਿਆ ਮਹਿਕਮਾ ਵੱਲੋਂ ਜੋ ਜੋ ਵੀ ਸਪੋਰਟਸ ਦੇ ਲਈ ਅਸੀਂ ਕਰ ਸਕੀਏ, ਉਹ ਵੀ ਅਸੀਂ ਕਰਾਂਗੇ।
ਤੇ ਜਦੋਂ ਵੀ ਕੋਈ ਵੀ ਆਪ ਜੀ ਨੂੰ ਹੋਰ ਵੀ ਕੋਈ ਲੋੜ ਹੋਵੇ, ਹਰ ਵਕਤ ਇਹ ਤੁਹਾਡਾ, ਯਾਨੀ ਕੋਈ ਵੀ ਕਿਸੇ ਤਰੀਕੇ ਦੀ ਲੋੜ ਹੋਈ, ਮੈਂ ਹਰ ਵਕਤ ਹਾਜ਼ਰ ਹਾਂ। ਆਪ ਸਭ ਦੇ ਟੀਚਰਸ, ਆਪ ਦੇ ਬੱਚੇ ਬਹੁਤ ਪਿਆਰੇ ਨੇ। ਟੀਚਰਸ ਬਹੁਤ ਹੋਣਹਾਰ ਤਰੀਕੇ ਨਾਲ, ਬਹੁਤ ਮਿਹਨਤ ਦੇ ਨਾਲ ਇੱਥੇ ਪੜ੍ਹਾਉਂਦੇ ਨੇ। ਜਿਨ੍ਹਾਂ ਜਿਨ੍ਹਾਂ ਵੀ ਟੀਚਰਸ ਨੇ ਬੱਚਿਆਂ ਨੂੰ ਪ੍ਰਿਪੇਅਰ ਕੀਤਾ, ਬਹੁਤ ਮਿਹਨਤ ਕੀਤੀ ਹੈ ਇਹਨਾਂ ਮਾਸੂਮ ਬੱਚਿਆਂ ਨੂੰ ਦੇਖ ਕੇ, ਤੇ ਬਹੁਤ ਸ਼ਾਨਦਾਰ ਇਹਨਾਂ ਦੀ ਪੇਸ਼ਕਸ਼ ਸੀ, ਬਹੁਤ ਖੁਸ਼ੀ ਹੋਈ। ਸਾਡੀ ਮਜਬੂਰੀ ਇਹ ਹੈ ਕਿ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਜਿਹਦੇ ਵਿੱਚ ਕੋਸ਼ਿਸ਼ ਹੈ ਕਿ ਹਰ ਪਿੰਡ ਵਿੱਚ, ਚਲੇ ਹੁਣ ਸਰਕਾਰ ਹੈ, ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਕੰਮ ਕਰ ਸਕੀਏ। ਇਹਦੇ ਵਿੱਚ ਵੈਸੇ ਐਮ ਐਲ ਏ ਦਾ, ਮੰਤਰੀ ਦਾ ਜਾਣਾ ਜ਼ਰੂਰੀ ਨਹੀਂ, ਪਰ ਮੇਰੀ ਇੱਛਾ ਹੈ ਕਿ ਮੇਰੇ ਲੋਕ ਹੈ ਤਾਂ ਮੈਂ ਉਹ ਇੱਕ ਵੀ ਪ੍ਰੋਗਰਾਮ ਮਿਸ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਅੱਜ ਵੀ ਮੈਂ ਇਹ ਨਹੀਂ ਕਿ ਇੱਥੇ ਲੇਟ ਆਇਆ ਤਾਂ ਕਿਤੇ ਬੈਠਾ ਸੀ, ਸਵੇਰੇ ਅੱਠ ਵਜੇ ਦਾ ਨਿਕਲ ਕੇ ਤੇ ਹਜੇ ਵੀ ਮੇਰੇ ਦੋ ਪਿੰਡ ਪਏ ਹੈ, ਤੇ ਇਸ ਕਰਕੇ ਥੋੜ੍ਹੀ ਦਿੱਕਤ ਹੋ ਗਈ। ਤੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਅਸੀਂ ਹਰ ਵਾਰਡ ਦੇ ਵਿੱਚ ਇਸ ਸ਼ਨੀਵਾਰ, ਐਤਵਾਰ, ਸੋਮਵਾਰ ਹਰ ਇੱਕ ਵਾਰਡ ਦੇ ਵਿੱਚ ਜਿੱਥੇ ਸਾਰਾ ਪ੍ਰਸ਼ਾਸਨ ਉੱਥੇ ਆ ਕੇ ਬੈਠੂਗਾ, ਕਿਸੇ ਦਾ ਕੋਈ ਵੀ ਕੰਮ ਹੈ ਉੱਥੇ ਬੈਠ ਕੇ ਹੋਊਗਾ। ਉਹ ਦਿਨ ਗਏ ਜਦੋਂ ਦਫ਼ਤਰਾਂ ਦੇ ਧੱਕੇ ਖਾਣੇ ਪੈਂਦੇ ਸੀ, ਹੁਣ ਪ੍ਰਸ਼ਾਸਨ ਆ ਕੇ ਤੁਹਾਡੇ ਮੁਹੱਲੇ 'ਚ ਬੈਠ ਕੇ, ਤੁਹਾਡੇ ਪਿੰਡ ਦੀ ਸੱਥ 'ਚ ਬੈਠ ਕੇ ਕੰਮ ਕਰੂਗਾ। ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਪ੍ਰਾਥਮਿਕਤਾ ਸੀ। ਇੱਕ ਵਾਰੀ ਦੁਬਾਰਾ ਸਾਰੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਸਾਰੇ ਹੀ ਜਿੰਨੇ ਵੀ ਬੋਰਡ ਦੇ ਮੈਂਬਰਸ ਨੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੇ ਬੁਲਾ ਕੇ ਇੰਨਾ ਮਾਣ ਸਤਿਕਾਰ ਬਖਸ਼ਿਆ, ਬਹੁਤ ਬਹੁਤ ਧੰਨਵਾਦ ਜੀ। Thank you.
ਇਹਨਾਂ ਨੇ ਬੋਰਡ ਦੀ ਇਹ ਪ੍ਰੀਖਿਆ ਦੇ ਵਿੱਚ ਪ੍ਰਾਪਤ ਕੀਤਾ।
ਠੀਕ ਹੈ, ਠੀਕ ਹੈ, ਆ ਜਾਓ।
ਇਸ ਤੋਂ ਬਾਅਦ ਐਨਸੀਸੀ ਵਾਲੇ ਬੱਚੇ ਨੇ, ਸਾਰੇ ਬੱਚੇ ਇਕੱਠੇ ਆ ਜਾਣ।
Okay,
Cadet Paramjit Kaur, cadet Jasmeet Singh, cadet Rahul.
okay,
Bains ਸਾਹਿਬ, ਜਿਹੜੀ ਪਹਿਲੀ ਬੱਚੀ ਆ ਰਹੀ ਹੈ, ਆਰਡੀ ਦੀ ਪਰੇਡ ਦੇ ਵਿੱਚ ਜਾ ਕੇ ਆਈ ਹੈ ਦਿੱਲੀ ਪਿਛਲੇ ਸਾਲ। ਸਾਰੇ ਬੱਚੇ ਆ ਜਾਓ ਨਾਲ। Cadet Har Arman, ਕੈਡਟ ਹਰਮਨਜੋਤ,
thank you ਜੀ। ਆ ਜਾਓ ਪੁੱਤ।
ਕੈਡਟ ਜਸਮੀਤ ਸਿੰਘ, ਕੈਡਟ ਰਾਹੁਲ।
ਸਾਡੇ ਪੁੱਤ ਸਰ, thank you ਜੀ,
ਹਾਂਜੀ, ਕੈਡਟ ਜਸਮੀਤ।
Thank you ਜੀ,
ਇਸ ਤੋਂ ਬਾਅਦ ਬੈਂਡ ਵਾਲੇ ਬੱਚੇ ਨੇ ਦੋ, ਭਜਨੀਕ ਸਿੰਘ ਔਰ ਇੰਦਰਵੀਰ ਸਿੰਘ, ਇਹ ਬੱਚੇ ਆ ਜਾਣ।
thank you. ਸਾਹਮਣੇ ਬੱਚੇ, ਸਾਹਮਣੇ। Thank you.
ਭਜਨੀਕ ਸਿੰਘ ਤੇ ਇੰਦਰਵੀਰ ਸਿੰਘ। ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਜਿਹੜੇ ਬੱਚੇ ਕਰਦੇ ਨੇ, ਪ੍ਰਭਜੀਤ ਸਿੰਘ ਤੇ ਜਗਦੀਪ ਸਿੰਘ, ਇਹ ਬੱਚੇ ਮੰਚ ਦੇ ਉੱਤੇ ਆ ਜਾਣ। ਪ੍ਰਭਜੀਤ ਸਿੰਘ, ਜਗਦੀਪ ਸਿੰਘ, ਜਲਦੀ ਕਰੋ ਬੇਟਾ।
ਸਾਹਮਣੇ, ਸਾਹਮਣੇ। Thank you.
ਇਸ ਤੋਂ ਬਾਅਦ ਨੈਸ਼ਨਲ ਪਲੇਅਰ ਨੇ ਰੈਸਲਿੰਗ ਦੇ ਸਿਮਰਨ, ਸਿਮਰਨ ਬੱਚੀ ਆ ਜਾਓ ਬੇਟਾ, ਜਲਦੀ ਆਓ।
ਸਾਹਮਣੇ ਜੀ, ਸਾਹਮਣੇ। Thank you.
ਇਹ ਬੱਚੀ ਸਿਮਰਨ।
ਠੀਕ ਹੈ ਜੀ।
ਨੈਸ਼ਨਲ ਪਲੇਅਰ ਆ। ਇਹ ਤਿੰਨੇ ਬੱਚੇ ਇਕੱਠੇ ਆ ਜਾਓ। ਉਸ ਤੋਂ ਬਾਅਦ ਟੈਂਥ ਕਲਾਸ ਦੇ ਬੱਚੇ ਨੇ ਚਤਨਿਆ ਜਿੰਦਲ, ਚੇਤਨ ਸਿੰਘ ਤੇ ਮੰਨਤ।
ਹੋ ਜਾ ਪੁੱਤ ਨਾਲ ਨੂੰ
ਇਹਨਾਂ ਬੱਚਿਆਂ ਨੇ ਇਹ ਬੋਰਡ ਦੀ ਕਲਾਸ ਦੇ ਵਿੱਚ ਦਸਵੀਂ ਦੇ ਵਿੱਚ ਪਹਿਲਾ, ਦੂਜਾ ਤੇ ਤੀਸਰਾ ਸਥਾਨ ਹਾਸਲ ਕੀਤਾ। ਬੇਟਾ, ਜਲਦੀ ਆਓ। ਚੇਤਨਿਆ ਜਿੰਦਲ, ਚੇਤਨ ਸਿੰਘ ਔਰ ਮੰਨਤ। ਇਸ ਤੋਂ ਬਾਅਦ ਆਰਟਸ ਗਰੁੱਪ ਦੇ ਬੱਚੇ ਨੇ ਸੁਖਵੀਰ ਸਿੰਘ ਤੇ ਪ੍ਰਦੀਪ ਸਿੰਘ।
ਸਾਹਮਣੇ ਪੁੱਤ, ਸਾਹਮਣੇ।
ਸੁਖਵੀਰ ਸਿੰਘ, ਪ੍ਰਦੀਪ ਸਿੰਘ, ਇਹ ਬੱਚੇ ਜਲਦੀ ਮੰਚ ਦੇ ਉੱਤੇ ਆ ਜਾਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਠੀਕ ਹੈ, ਠੀਕ ਹੈ, ਓਕੇ। ਸਾਹਮਣੇ ਪੁੱਤ। ਠੀਕ ਹੈ ਜੀ।
ਇਸ ਤੋਂ ਬਾਅਦ ਸਾਇੰਸ ਗਰੁੱਪ ਦੇ ਬੱਚੇ ਨੇ ਬੱਚੀ ਰੁਪਿੰਦਰ ਕੌਰ ਐਂਡ ਰਾਹੁਲ।
ਠੀਕ ਹੈ ਬੱਚੇ।
ਰਾਜ ਸ਼ਰਮਾ, ਬੱਚਾ ਰਾਜ ਸ਼ਰਮਾ, ਰੁਪਿੰਦਰ ਕੌਰ ਤੇ ਰਾਹੁਲ।
ਠੀਕ ਹੈ, ਓਕੇ।
ਰਾਜ ਸ਼ਰਮਾ ਨੇ ਅਠਾਸੀ ਪ੍ਰਤੀਸ਼ਤ, ਰੁਪਿੰਦਰ ਕੌਰ ਨੇ ਸਤਾਸੀ ਤੇ ਰਾਹੁਲ ਨੇ ਛਿਆਸੀ ਪ੍ਰਤੀਸ਼ਤ ਨੰਬਰ ਪ੍ਰਾਪਤ ਕੀਤੇ ਨੇ। ਆਪਣਾ ਇਨਾਮ ਪ੍ਰਾਪਤ ਕਰੋ ਬੇਟਾ।
Thank you.
ਇਹਨਾਂ ਤੋਂ ਬਾਅਦ ਕਾਮਰਸ ਵਾਲੇ ਬੱਚੇ ਨੇ ਜਿਹੜੇ, ਇਹਦੇ ਵਿੱਚ ਤੇਜਵੀਰ ਸਿੰਘ ਔਰ ਮੋਹਿਤ ਕੁਮਾਰ, ਇਹ ਬੱਚੇ ਮੰਚ ਦੇ ਉੱਤੇ ਆ ਜਾਣ।
ਠੀਕ ਹੈ ਜੀ।
ਇਹਨਾਂ ਨੇ ਕਰਮਵਾਰ। ਇਸ ਤੋਂ ਬਾਅਦ ਅੱਗੇ ਹੈ ਬੱਚੀ ਅਨੂ, ਬੈਡਮਿੰਟਨ ਸੈਕੰਡ ਪੋਜੀਸ਼ਨ ਇਹਦੀ ਬੱਚੀ ਦੀ ਰਹੀ ਸੀ ਜ਼ੋਨ ਦੇ ਵਿੱਚ ਸਾਡੀ ਜਲਦੀ।
ਸਾਹਮਣੇ ਬੱਚੇ।
ਹਾਕੀ ਦੇ ਵਿੱਚ ਹੈ ਮੋਹਿਤ ਬੱਚਾ ਅੰਡਰ ਉੱਨੀ ਔਰ ਦਿਵਿਆਂਸ਼।
Thank you. ਭੱਜ ਕੇ, ਭੱਜ ਕੇ।
ਸੈਕ-
ਸਾਹਮਣੇ। Thank you.
Anmol Verma.
ਹਾਂਜੀ ਸਰ, ਹਾਂ ਪੁੱਤ, ਸਾਹਮਣੇ।
ਅਮਨ ਕੁਮਾਰ।
Thank you.
Jashandeep Singh, Manish Kumar, ਇਹ ਬੱਚੇ ਆ ਜਾਓ ਜਲਦੀ।
ਠੀਕ ਹੈ ਬੱਚੇ, ਓਕੇ।
ਇਸ ਤੋਂ ਬਾਅਦ ਇਹ ਬੱਚੇ ਇਕੱਠੇ ਆ ਜਾਣ ਸਾਰੇ, ਸਹਿਜ Singh, Gurveer Singh, Sahibpreet Kaur, Harnoor Kaur ਤੇ ਨੈਣਾ।
ਸਾਹਮਣੇ, ਸਾਹਮਣੇ, ਹਾਂਜੀ ਸਰ। Thank you. ਸਾਹਮਣੇ ਬੱਚੇ। Thank you.
ਸਹਿਜ ਸਿੰਘ, ਗੁਰਵੀਰ ਸਿੰਘ, ਸਾਹਿਬਪ੍ਰੀਤ ਕੌਰ, ਹਰਨੂਰ ਕੌਰ ਤੇ ਨੈਣਾ।
ਹਾਂਜੀ ਸਰ, ਮੈਡਮ ਪਲੀਜ਼।
ਇਹ ਸਰ ਪ੍ਰਾਇਮਰੀ ਦੇ ਬੱਚੇ ਨੇ ਜਿਹੜੇ ਕਿ ਆਲਰਾਊਂਡਰ ਹੈ। ਆਖਰੀ ਬੱਚੇ ਹੈ ਜਿਹੜੇ ਅਨੰਨਿਆ, ਇਸ਼ਾਨ, ਜਸਮੀਨ ਕੌਰ, ਦੀਆ, ਸਿਮਰਨਜੀਤ ਕੌਰ, ਗੁਰਨੂਰ ਕੌਰ, ਅੰਸ਼ਿਕਾ, Gopal, ਇਹ ਸਾਰੇ ਬੱਚੇ ਜਿਹੜੇ ਬੱਚੇ ਆਲਰਾਊਂਡਰ ਨੇ ਆਪਣੇ ਆਪਣੀ ਕਲਾਸ।
ਸਾਹਮਣੇ ਜੀ, ਸਾਹਮਣੇ ਮੈਡਮ ਸਾਹਮਣੇ। Thank you ਜੀ, thank you. ਠੀਕ ਹੈ ਜੀ। ਪੁੱਤ ਸਾਹਮਣੇ, ਸਾਹਮਣੇ ਦੇਖਿਓ ਸਾਰੇ ਬੱਚੇ।
ਜੀ।
ਹਾਂਜੀ ਸਰ, ਸਾਹਮਣੇ ਪੁੱਤ। ਹਾਂਜੀ ਸਰ।
ਹਾਂਜੀ, ਮੈਨੂੰ ਚੇਅਰਮੈਨ ਸਾਹਿਬ ਦੀ ਦਾ ਵੀ ਸਨਮਾਨ ਕਰਦੀ ਕਿਉਂਕਿ ਇਹਨਾਂ ਨੇ ਮੱਲਾ ਦਾ ਨਾਲ ਹੀ ਚਲੇ ਜਾਣਾ ਮੰਤਰੀ ਸਾਹਿਬ ਦੇ, ਸਰਦਾਰ ਪਵਿੱਤਰ ਸਿੰਘ ਜੀ।
ਅੱਧਾ ਘੰਟਾ ਲੱਗ ਜਾਣਾ। ਹਾਂਜੀ ਹਾਂਜੀ,
ਇਹਨਾਂ ਸਰਦਾਰ
ਠੀਕ ਹੈ ਜੀ।
ਅਰੋੜਾ ਸਾਹਿਬ ਦੀ ਵੀ।
ਹਾਂਜੀ ਸਰ, ਥੋੜਾ ਨਾਲ ਜੀ।
ਸਰ ਨਾਲ ਹੋ ਜਾਓ। ਆ ਜਾਓ ਮੈਡਮ, ਆ ਜਾਓ ਮੈਡਮ, ਆ ਜਾਓ ਜੀ, ਸਾਰੇ ਆ ਜਾਣੇ ਫਿਰ ਇੱਥੇ।
ਮੈਡਮ ਹੋਰ ਆਉਂਦੀਆਂ ਦੋ। ਆ ਜਾਓ, ਆ ਜਾਓ, ਜਲਦੀ ਆ ਜਾਓ। ਆ ਜਾਓ, ਆ ਜਾਓ, ਆ ਜਾਓ।
Okay sir, thank you ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਅੱਜ ਇਲਾਕੇ ਦੀ ਸਭ ਤੋਂ ਪੁਰਾਣੀ ਵਿੱਦਿਅਕ ਸੰਸਥਾ S G S Khalsa senior secondary school ਦਾ ਇਨਾਮ ਵੰਡ ਸਮਾਰੋਹ ਹੈ, ਜਿਸ ਵਿੱਚ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਉਚੇਚੇ ਤੌਰ ਤੇ ਪਹੁੰਚ ਰਹੇ ਹੈ ਤੇ ਵਿਦਿਆਰਥੀਆਂ ਨੂੰ ਵੱਖ-ਵੱਖ ਖੇਤਰਾਂ ਵਿੱਚ ਜੋ ਉਹਨਾਂ ਨੇ ਉਪਲਬਧੀਆਂ ਹਾਸਲ ਕੀਤੀਆਂ, ਇਨਾਮ ਵੀ ਦੇਣਗੇ, ਚਾਹੇ ਉਹ ਅਕੈਡਮਿਕ ਹੈ, ਧਾਰਮਿਕ ਹੈ, ਖੇਡਾਂ ਦੇ ਵਿੱਚ ਹੈ। ਤੇ ਇਸ ਦੇ ਸੰਬੰਧ ਦੇ ਵਿੱਚ ਪ੍ਰਾਇਮਰੀ ਦੇ ਬੱਚਿਆਂ ਵੱਲੋਂ ਸਾਇੰਸ ਐਗਜ਼ੀਬਿਸ਼ਨ ਹੈ ਜਿਹੜੀ ਉਹ ਲਗਾਈ ਗਈ ਹੈ, ਮਾਡਲਸ ਤਿਆਰ ਕੀਤੇ ਗਏ ਹੈ ਤੇ ਉਹ ਵੀ ਪੇਰੈਂਟਸ ਔਰ ਗੈਸਟਸ ਉਸ ਪ੍ਰਦਰਸ਼ਨੀ ਦਾ ਵੀ ਆਨੰਦ ਮਾਣਨਗੇ ਤੇ ਬੱਚਿਆਂ ਦਾ ਇੱਕ ਕਲਚਰ ਪ੍ਰੋਗਰਾਮ ਜਿਹੜਾ ਹੈ ਉਹ ਵੀ ਰੱਖਿਆ ਗਿਆ ਹੈ, ਉਹ ਵੀ ਆਈਟਮਸ ਹੈ ਜਿਹੜੀਆਂ ਪੇਸ਼ ਕੀਤੀਆਂ ਜਾਣਗੀਆਂ। ਤੇ ਸਾਡੇ ਜੋ ਖਿਡਾਰੀ ਨੈਸ਼ਨਲ ਲੈਵਲ ਤੱਕ ਪਹੁੰਚੇ ਹੈ, ਨਾ ਸਿਰਫ ਉਹਨਾਂ ਨੇ ਨੈਸ਼ਨਲ ਦੇ ਵਿੱਚ ਪਾਰਟੀਸਪੇਟ ਕੀਤਾ ਹੈ, ਪੋਜੀਸ਼ਨਸ ਵੀ ਲਈਆਂ, ਉਹ ਸਾਰਿਆਂ ਨੂੰ ਅੱਜ ਸਿੱਖਿਆ ਮੰਤਰੀ ਜੀ ਆਪਣੇ ਹੱਥਾਂ ਦੇ ਨਾਲ ਸਨਮਾਨਿਤ ਕਰਨਗੇ। ਮੈਂ ਸਮਝਦੀ ਹਾਂ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨੇ ਜਿੱਥੇ ਸਾਨੂੰ ਸਮਾਂ ਦਿੱਤਾ ਹੈ ਤੇ ਵਿਦਿਆਰਥੀ ਉਹਨਾਂ ਦੇ ਹੱਥੋਂ ਸਨਮਾਨਿਤ ਹੋਣਗੇ, ਇਹ ਉਹਨਾਂ ਦੇ ਲਈ ਵੀ ਬੜੀ ਮਾਣ ਦੀ ਗੱਲ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਆਪਣੇ ਸਕੂਲ ਦੇ ਵਿੱਚ ਪਹੁੰਚਣ ਦੇ ਲਈ।